ਚਲੋ ਬਾਈ, ਗੱਲਬਾਤ ਨੂੰ ਆਪਾਂ ਅੱਗੇ ਵੱਲ ਨੂੰ ਤੋਰੀਏ। ਆਈਏ ਜਰਾ ਆਪਾਂ ਪੰਜਾਬ ਵਾਲੇ ਪਾਸੇ ਜੀ। ਤਾਂ ਪੰਜਾਬ ਦੇ ਵਿੱਚ ਮਿੰਟੂ ਜੀ ਗੱਲ ਇਹ ਹੈ ਕਿ ਵੀ ਅੰਮ੍ਰਿਤਪਾਲ ਸਿੰਘ ਜਿੱਤ ਗਿਆ ਚੋਣ, ਚਰਚਾ ਬਹੁਤ ਹੋ ਗਈ ਜੀ। ਹੁਣ ਅੱਗੇ ਰਿਹਾਈ ਦਾ ਮਿੰਟੂ ਜੀ, ਰਿਹਾਈ ਵਾਲੇ ਪਾਸੇ ਨੂੰ ਵੀ, ਕਿਉਂਕਿ ਬਹੁਤ ਸਾਰੇ ਉਧਰਲੇ ਪਾਸੇ ਨੂੰ ਵੀ ਸਵਾਲ ਆਉਣੇ ਆ। ਅੱਜ ਮੈਨੂੰ ਲੱਗਦਾ ਕਿ ਵਕੀਲ ਸਾਹਿਬ ਨੇ ਜਿਹੜੇ ਇਹਨਾਂ ਦੇ ਖਾਲਸਾ ਜੀ, ਉਹ ਵੀ ਗਏ ਆ ਤੇ ਅੰਮ੍ਰਿਤਪਾਲ ਸਿੰਘ ਦੇ ਵਾਈਫ ਉਹ ਵੀ ਮੈਨੂੰ ਲੱਗਦਾ ਮਿਲਣ ਗਏ ਸੀਗੇ ਉੱਥੇ ਜੇਲ੍ਹ ਦੇ ਵਿੱਚ। ਪਤਾ ਨਹੀਂ ਮੁਲਾਕਾਤ ਹੋ ਗਈ ਮੁਕੰਮਲ ਕਿ ਨਹੀਂ ਹੋ ਗਈ ਹਾਲੇ ਤੱਕ, ਤਾਂ ਉਹ ਤਾਂ ਪਤਾ ਨਹੀਂ ਹੈ। ਜੇ ਕੋਈ ਹੈ ਡਿਵੈਲਪਮੈਂਟ ਤਾਂ ਉਸੇ ਤੋਂ ਸਾਂਝ ਪਾ ਕੇ ਆਪਾਂ ਚੱਲੀਏ ਅੱਗੇ।
ਰਾਜਦੇਵ ਸਿੰਘ ਖਾਲਸਾ ਦਾ ਇੱਕ ਮੈਂ ਸਟੇਟਮੈਂਟ ਸੁਣ ਰਿਹਾ ਸੀਗਾ, ਫੋਨੋਂ ਹੈ ਵੈਸੇ, ਨੀਲ ਭਲਿੰਦਰ ਸਿੰਘ ਦੇ ਨਾਲ, ਉਹਦੇ 'ਚ ਤੇ ਉਹ ਦਾਅਵਾ ਕਰ ਰਿਹਾ ਕਿ ਮੈਂ ਮਿਲ ਕੇ ਆਇਆ।
ਜੀ ਜੀ। ਅੱਛਾ, ਮਤਲਬ ਮਿਲਿਆ ਹੈ, ਮੀਟਿੰਗ ਸੰਪੰਨ ਹੋ ਗਈ।
ਹਾਂਜੀ, ਮਿਲ ਆਇਆ। ਮੈਨੂੰ ਲੱਗਦਾ ਕਿ ਰਾਜਦੇਵ ਸਿੰਘ ਖਾਲਸਾ ਤੇ ਹੁਣ ਜਹਾਜ਼ 'ਚ ਹੀ ਰਿਹਾ ਕਰਨਗੇ ਜਦੋਂ ਤੱਕ ਰਿਹਾਈ ਨਹੀਂ ਹੁੰਦੀ। ਉਧਰੋਂ ਇੱਧਰ ਨੂੰ ਚੜ੍ਹ ਪਏ ਤੇ ਇੱਧਰੋਂ ਉਧਰ ਨੂੰ ਚੜ੍ਹ ਪਏ।
ਨਹੀਂ, ਉਹ ਦਿੱਲੀ ਤੱਕ ਤਾਂ ਉਹ ਟ੍ਰੇਨ ਦੇ ਉੱਤੇ ਜਾਂਦੇ ਆ। ਮੇਰੇ ਨਾਲ ਪਿਛਲੀ ਵਾਰੀ ਜਦੋਂ ਗੱਲ ਹੋਈ ਸੀ ਨਾ ਫੋਨ ਤੇ, ਮੈਂ ਉਹਦਾ ਵਰਜਨ ਲੈ ਰਿਹਾ ਸੀਗਾ, ਉਹ ਕਹਿੰਦੇ, ਮੈਂ ਕਿਹਾ ਜੀ ਕੀ ਹਾਲ ਚਾਲ, ਕਹਿੰਦੇ ਕਾਹਦਾ ਹਾਲ ਚਾਲ ਦੱਸਾਂ, ਧੂਰੀ ਸਟੇਸ਼ਨ ਦੇ ਉੱਤੇ ਖੜੇ ਆ, ਨਾ ਟ੍ਰੇਨ ਆਉਂਦੀ ਆ, ਨਾ ਅਸੀਂ ਜਾਣ ਜੋਗੇ ਆ, ਨਾ ਨਾ ਜਾਣ ਜੋਗੇ ਆ।
ਹਾਂਜੀ
ਕਹਿੰਦੇ ਕਿ ਬਾਈ ਦਲਜੀਤ ਜੀ ਧੰਨਵਾਦ ਸੀ, ਕੰਟਰੀਬਿਊਟ ਕੀਤਾ ਜੀ।
ਜੀ ਜੀ ਜੀ
ਤਾਂ ਹਾਂਜੀ ਮਿੰਟੂ ਜੀ, ਤਾਂ ਆਪਾਂ ਗੱਲਬਾਤ ਕਰ ਰਹੇ ਸੀਗੇ ਜੀ, ਤਾਂ ਉਹ ਕੀ ਕਹਿ ਰਹੇ ਸੀਗੇ ਖਾਲਸਾ ਜੀ?
ਖਾਲਸਾ ਜੀ ਨੇ ਤੇ ਹੋਰ ਹੀ ਗੱਲ ਕਹਿ ਕੱਢ ਦਿੱਤੀ ਹੈ। ਚਲੋ ਉਹਦੇ ਤੇ ਆਪਾਂ ਬਾਅਦ ਚ ਆ ਜਾਵਾਂਗੇ। ਉਹਨਾਂ ਨੇ ਤੇ ਖੁਲਾਸਾ, ਉਹਨਾਂ ਨੇ ਤੇ ਗਾਂਹ ਦਾ ਰੋਡ ਮੈਪ ਵੀ ਦੱਸ ਦਿੱਤਾ ਹੈ ਕਿ ਗੱਲ ਇੱਥੇ ਨਹੀਂ ਜੇ ਰੁਕਣੀ, ਗੱਲ ਅੱਗੇ ਵੀ ਚੱਲਣੀ ਹੈ।
ਉਹ ਵਿਰੋਧੀਆਂ ਨੂੰ ਵੱਖੀਆਂ ਫੜ ਕੇ ਵਹਾਉਣਗੇ ਮੈਨੂੰ ਲੱਗਦਾ ਨਾ।
ਹਾਂਜੀ, ਚਲੋ ਅੱਛਾ, ਗੱਲ ਇਹ ਆ ਕਿ ਦੇਖੋ, ਜੱਲੂਪੁਰ ਖੇੜਾ ਦੇ ਵਿੱਚ ਅਖੰਡ ਪਾਠ ਸਾਹਿਬ ਜਿਹੜੇ ਆ ਉਹ ਰਖਵਾਏ ਗਏ ਨੇ।
ਜੀ ਜੀ
ਖੁਸ਼ੀ ਦੇ ਵਿੱਚ ਖੁਸ਼ੀ ਬਹੁਤੀ ਜ਼ਿਆਦਾ ਨਹੀਂ ਮਨਾਈ ਜਾ ਰਹੀ ਸਮਰਥਕਾਂ ਵੱਲੋਂ। ਉਹਦਾ ਇੱਕ ਕਾਰਨ ਆ ਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਮਰਥਕ ਆ ਜਾਂ ਕਰਦੇ ਆ, ਉਹ ਇਸ ਗੱਲ ਦਾ ਸਤਿਕਾਰ ਕਰਦੇ ਆ ਕਿ ਉੱਤੋਂ ਬਈ ਅਕਾਲ ਤਖਤ ਸਾਹਿਬ ਦਾ ਆਦੇਸ਼ ਆ, ਅਸੀਂ ਉਹਦੀ ਪਾਲਣਾ ਕਰਨੀ ਆ।
ਜੀ ਜੀ
ਤੇ ਹੁਣ ਜਿਹੜੀ ਗੱਲ ਇਹ ਆ ਕਿ ਰਿਹਾਈ ਦੀ ਕਵਾਇਦ, ਮੈਂ ਇੱਕ ਅਖਬਾਰ ਦੇ ਇੰਟਰਵਿਊ ਦੇ ਹਵਾਲੇ ਨਾਲ ਦੱਸ ਰਿਹਾ ਜਿਹੜੀ ਗੱਲ, ਉਹ ਇਹ ਆ ਕਿ ਇਹਨਾਂ ਦੇ ਪਿਤਾ ਤੇ ਮਾਤਾ ਦੋਨਾਂ ਦੇ ਨਾਲ ਹੀ ਗੱਲ ਕੀਤੀ ਹੈ ਤੇ ਮੈਂ ਕੋਟ ਵੀ ਕਰ ਦੇਣਾ ਦੈਨਿਕ ਭਾਸਕਰ।
ਜੀ ਜੀ
ਉਹਨਾਂ ਦੇ ਨਾਲ ਗੱਲ ਕਰਦਿਆਂ ਦੋ ਗੱਲਾਂ ਵੱਡੀਆਂ ਕਹੀਆਂ ਗਈਆਂ।
ਜੀ
ਇੱਕ ਤੇ ਇਹ ਆ ਕਿ ਵੀ ਜਿਵੇਂ ਹੀ ਭੋਗ ਪੈਣਗੇ ਜੋ ਅਖੰਡ ਪਾਠ ਰਖਵਾਏ ਗਏ ਨੇ, ਤਿਵੇਂ ਨਾਲ ਦੀ ਨਾਲ ਰਿਹਾਈ ਦੀ ਕਵਾਇਦ ਸ਼ੁਰੂ ਹੋ ਜਾਏਗੀ।
ਜੀ
ਅਸੀਂ ਆਪਦੀ ਲੀਗਲ ਟੀਮ ਦੇ ਨਾਲ ਮਸ਼ਵਰਾ ਕਰ ਰਹੇ ਹਾਂ ਵੀ ਜਿਸ ਤਰ੍ਹਾਂ ਹੀ ਭੋਗ ਪੈਣਗੇ ਫਿਰ ਨਾਲ ਦੀ ਨਾਲ ਉਹ ਜਿਹੜੀ ਰਿਹਾਈ ਵਾਲੀ ਕਾਰਵਾਈ ਉਹ ਅਸੀਂ ਆਰੰਭ ਕਰ ਦੇਣੀ ਆ।
ਜੀ
ਇਹਦਾ ਮਤਲਬ ਇਹ ਹੈ ਕਿ ਜਿਹੜੀ ਗੱਲ ਆਪਾਂ ਵਾਰ-ਵਾਰ ਕਹੀ ਸੀ ਉਹ ਗੱਲ ਸਹੀ ਆ, ਸੱਚ ਆ, ਹਕੀਕੀ ਆ। ਉਹ ਲੋਕਾਂ ਤੱਕ ਕਿੰਨੀ ਪਹੁੰਚੀ ਆ ਜਾਂ ਕਿੰਨਾ ਕੁ ਉਹਦਾ ਇਲਮ ਆ ਕਿ ਜਿੱਤਣ ਦੇ ਨਾਲ ਜੇਲ੍ਹ ਦਾ ਦਰਵਾਜ਼ਾ ਨਹੀਂ ਖੁੱਲ੍ਹਦਾ। ਤਾਂ ਉਹ ਉਹੀ ਲੀਗਲ ਪ੍ਰੋਸੈਸ ਆ, ਜਾਂ ਤਾਂ ਅਦਾਲਤ ਛੱਡੇ ਤੇ ਜਾਂ ਸਰਕਾਰ ਛੱਡੇ। ਤਾਂ ਉਹ ਕਿੱਧਰ ਨੂੰ ਜਾਂਦੇ ਆ, ਕਿ ਸਰਕਾਰ ਦੇ ਕੋਲ ਪਹੁੰਚ ਕੀਤੀ ਜਾਏਗੀ ਜਾਂ ਅਦਾਲਤ ਕੋਲ ਪਹੁੰਚ ਕੀਤੀ ਜਾਏਗੀ? ਉਹ ਗੱਲਾਂ ਬਾਅਦ ਦੀਆਂ ਨੇ, ਅਸੀਂ ਇੱਥੇ ਐਵੇਂ ਤੁੱਕੇਮਾਰੀ ਕਰੀਏ ਉਹਦਾ ਕੋਈ ਤੁਕ ਵੀ ਨਹੀਂ ਬਣਦਾ। ਦੂਜੀ ਗੱਲ, ਉਹਨਾਂ ਦੀ ਮਾਤਾ ਨੇ ਇੱਕ ਗੱਲ ਕਹੀ ਆ ਕਿ ਦੇਖੋ ਬਈ ਸਾਨੂੰ ਵੋਟ ਜਿਹੜੀ ਹੈ ਨਾ ਉਹ ਨਾਨ ਸਿੱਖਾਂ ਨੇ ਵੀ ਪਾਈ ਆ, ਤੇ ਵਾਕਿਆ ਇੰਨੀ ਵੋਟ ਜਿਹੜੀ ਪਈ ਆ, ਆਪਾਂ ਕਹਿ ਸਕਦੇ ਹਾਂ ਕਿ ਨਾਨ ਸਿੱਖ ਵੋਟ ਵੀ ਵਰੀ ਆ।
ਨਹੀਂ, ਇਹ ਗੱਲ ਉਹਨਾਂ ਨੇ ਬੜੀ ਸਿਆਣੀ ਕੀਤੀ ਹੈ, ਮੈਨੂੰ ਲੱਗਦਾ ਬਹੁਤ ਵਧੀਆ ਗੱਲ ਆ
ਹਾਂਜੀ ਹਾਂਜੀ, ਉਹ ਕਹਿੰਦੇ ਵੀ ਸਾਡਾ ਮੁੰਡਾ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਅਸੀਂ ਵੀ ਕਰਦੇ, ਅਸੀਂ ਸਾਰਿਆਂ ਦੇ ਮੱਦੇਨਜ਼ਰ ਹੀ ਕੰਮ ਕਰਾਂਗੇ ਜੋ ਵੀ ਹੈ, ਤੇ ਇਹ ਅੱਛੀ ਗੱਲ ਆ, ਤਾਂ ਬਿਲਕੁਲ ਕਰਨੀ ਵੀ ਚਾਹੀਦੀ ਇਸ ਤਰ੍ਹਾਂ।
ਜੀ।
ਠੀਕ ਆ, ਵਿਚਾਰਧਾਰਾ ਆਈਡੀਓਲੋਜੀ ਜਿਹੜੀ ਵੀ ਬੰਦੇ ਦੀ ਹੁੰਦੀ ਆ ਉਹ ਉਹਦੇ ਤੇ ਡਟਿਆ ਰਹੇ ਤੇ ਠੀਕ ਆ, ਜੇ ਉਹ ਬਦਲਣੀ ਵੀ ਚਾਹਵੇ ਉਹਦੀ ਮਰਜ਼ੀ ਆ। ਪਰ ਪੰਜਾਬ ਦੀ ਆਪਾਂ ਭੂਗੋਲਿਕ ਤੌਰ ਤੇ ਜੇ ਦੇਖੀਏ ਤਾਂ ਬੜੀ ਛੋਟੀ ਜਿਹੀ ਬਾਉਂਡਰੀ ਹੈ, ਤੇ ਸਮਾਜਿਕ ਤੌਰ ਤੇ ਇਹਦੀ ਜੜ ਬਹੁਤ ਵੱਡੀ ਆ ਭਾਈਚਾਰਕ ਸਾਂਝ ਦੇ ਤੌਰ ਤੇ। ਤਾਂ ਉਹ ਥੋੜਾ ਇਸ਼ਾਰਾ ਮਿਲ ਗਿਆ ਹੈ, ਹਿੰਟ ਇੱਕ ਤਰ੍ਹਾਂ ਨਾਲ ਦੇ ਦਿੱਤਾ ਹੈ ਕਿ ਅਗਾਂਹ ਅਸੀਂ ਬਈ ਸਾਰਿਆਂ ਨੂੰ ਨਾਲ ਲੈ ਕੇ ਹੀ ਚੱਲਾਂਗੇ। ਹੁਣ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਆ, ਇੱਕ ਵੱਡਾ ਸਵਾਲ ਹੈ, ਆ ਕੇ ਕਿਸ ਤਰ੍ਹਾਂ ਚੱਲਦੇ ਆ ਉਹ ਬਾਅਦ ਦੀ ਗੱਲ ਹੈ, ਪਰ ਜੋ ਉਹਨਾਂ ਦੇ ਇੱਥੇ ਕੰਮਕਾਰ ਨੂੰ ਸਿਆਸੀ ਤੌਰ ਤੇ ਸੰਭਾਲ ਰਹੇ ਨੇ, ਅੱਗੇ ਤੋਰ ਰਹੇ, ਉਹ ਕਹਿ ਰਹੇ ਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਤੇ ਕਰਨਾ ਵੀ ਚਾਹੀਦਾ, ਇਹ ਕੋਈ ਗੱਲ ਮਾੜੀ ਨਹੀਂ ਹੈਗੀ।
ਜੀ।
ਤਾਂ ਬਾਕੀ ਕਵਾਇਦ ਦੇ ਵਿੱਚ ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋ ਆਪਸ਼ਨ ਆ, ਇੱਕ ਤੇ ਫੇਰ ਅਦਾਲਤ 'ਚ ਜਾਓ, ਅਦਾਲਤ ਤੁਹਾਡਾ ਕੋਈ ਫੈਸਲਾ ਲੈਂਦੀ ਹੈ ਕਿ ਬਈ ਸੁਣ ਕੇ ਪੱਖ ਹਾਂ ਕਿ ਰਿਹਾ ਕਰ ਦਿੱਤਾ ਜਾਵੇ, ਜ਼ਮਾਨਤ ਦੇ ਦਿੱਤੀ ਜਾਵੇ, ਉਹ ਇੱਕ ਹੁੰਦਾ। ਇੱਕ ਹੁੰਦਾ ਕਿ ਤੁਸੀਂ ਸਰਕਾਰ ਦੇ ਕੋਲ ਜਾਓ, ਵਫਦ ਜਾਵੇ, ਕੁਝ ਵੱਡੇ ਲੀਡਰ ਜਾਣ, ਉੱਥੇ ਉਹ ਆਪਣਾ ਪੱਖ ਰੱਖ, ਕਿਵੇਂ ਰੱਖਣ ਕੇਸ ਉਹ ਮੈਂ ਨਹੀਂ ਕਹਿੰਦਾ,
ਉਹਨਾਂ ਤੇ ਡਿਪੈਂਡ ਕਰਦਾ
ਸੰਵਿਧਾਨ ਚ ਨਿਸ਼ਠਾ ਵਾਲਾ ਵਗੈਰਾ ਵਗੈਰਾ ਵਗੈਰਾ, ਉਹ ਮੈਂ ਨਹੀਂ ਕਹਿੰਦਾ, ਉਹ ਇਹਨਾਂ ਨੇ ਵੇਖਣਾ। ਉਹ ਵੀ ਇੱਕ ਦੂਸਰਾ ਆਪਸ਼ਨ ਆ ਕਿ ਭਾਈ ਠੀਕ ਆ, ਜੋ ਹੋਇਆ ਸੋ ਤੁਸੀਂ ਐਨ ਐਸ ਏ ਵਾਪਸ ਲਵੋ।
ਜੀ
ਭਾਜਪਾ ਨੂੰ ਉਹਦੇ 'ਚ ਇਹ ਫਾਇਦਾ ਹੈ ਕਿ ਸਿੱਖਾਂ ਦੇ ਵਿੱਚ ਜੋ ਉਹਦੀ ਛਵੀ ਹੈ ਥੋੜੀ ਸੁਧਰ ਸਕਦੀ, ਖਾਸ ਤੌਰ ਤੇ ਗਰਮ ਖਿਆਲੀ ਸਿੱਖਾਂ ਵਿੱਚ। ਤੇ ਦੂਜੀ ਚੀਜ਼ ਇਹ ਆ ਕਿ ਜੇਕਰ ਮੰਨ ਲਓ ਉਸੇ ਲਾਈਨ ਤੇ ਵੀ ਅੰਮ੍ਰਿਤਪਾਲ ਸਿੰਘ ਚੱਲਦੇ ਆ, ਤਦ ਵੀ ਉਹਨਾਂ ਨੂੰ ਫਾਇਦਾ ਪੰਜਾਬ 'ਚ। ਪੰਜਾਬ ਦੇ ਵਿੱਚ ਵੇਖੋ ਤੇ ਸਹੀ ਨਾ, ਵਹੀ ਖਾਤਾ ਜੋੜੋ ਉਹਨਾਂ ਦਾ ਕੀ ਬਣਿਆ ਪਿਆ।
ਜੀ
ਸੋ ਇਸ ਵਾਸਤੇ ਹੁਣ ਇਹ ਤਾਂ ਇਹਨਾਂ ਤੇ ਮੁਨੱਸਰ ਹੈ ਕਿ ਪਹਿਲਾ ਆਪਸ਼ਨ ਕਿਹੜਾ ਇਸਤੇਮਾਲ ਕੀਤਾ ਜਾਂਦਾ। ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੇ ਕਾਨੂੰਨੀ ਸਲਾਹਕਾਰ ਹੈ ਉਹਨਾਂ ਨੇ ਵੇਖਣਾ ਕਿ ਉਹਨਾਂ ਨੇ ਅਦਾਲਤੀ ਪ੍ਰਕਿਰਿਆ 'ਚ ਜਾਣਾ ਜਾਂ ਕਹਿ ਲਓ ਕਿ ਜਿਨ੍ਹਾਂ ਨੇ ਐਨ ਐਸ ਏ ਲਾਇਆ ਗੌਰਮੈਂਟਾਂ ਨੇ ਉਹਨਾਂ ਕੋਲ ਜਾਣਾ। ਪੰਜਾਬ ਦੀ ਗੌਰਮੈਂਟ ਤੇ ਤੁਹਾਨੂੰ ਪਤਾ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਕਰ ਸਕਦੀ, ਉਹ ਤੇ ਬਿਲਕੁਲ ਕਹਿ ਲਓ ਕਿ ਖਾਮੋਸ਼ ਆ, ਬਿਲਕੁਲ ਇਸ ਮਾਮਲੇ ਤੇ ਡਰ ਡਰ ਕੇ ਪੈਰ ਰੱਖਦੀ ਹੈ।
ਜੀ।
ਤਾਂ ਕਰਨਾ ਤਾਂ ਸੈਂਟਰ ਨੇ ਆ। ਔਰ ਇੱਕ ਚੀਜ਼ ਹੋਰ ਦੇਖੋ, ਸੁਖਪਾਲ ਸਿੰਘ ਖਹਿਰਾ ਨੇ ਤੀਰ ਛੱਡ ਦਿੱਤਾ ਅੱਜ।
ਹਾਂ, ਉਹ ਤਾਂ ਉਹਨਾਂ ਤੋਂ ਪੂਰੀ ਉਮੀਦ ਸੀਗੀ।
ਉਹ ਉਹ ਬਹੁਤ, ਹਾਂਜੀ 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 ਉਹ ਜਿਵੇਂ ਇਲੈਕਸ਼ਨ ਖਤਮ ਹੋਇਆ, ਅੰਮ੍ਰਿਤਪਾਲ ਸਿੰਘ ਦੀ ਜਿੱਤ ਹੁੰਦੀ ਹੈ, ਉਹਨਾਂ ਨੇ ਆਪਣਾ ਤੀਰ ਟਿਕਾਣੇ ਤੇ ਲਾ ਦਿੱਤਾ।
ਉਹਨਾਂ ਨੇ ਕੁੱਲ ਮਿਲਾ ਕੇ ਘੁੰਮ ਫਿਰ ਕੇ ਆ ਕੇ ਮਾਨ ਸਾਹਿਬ ਨੂੰ ਘੇਰਨਾ ਹੁੰਦਾ ਤੇ ਇਸ ਮੁੱਦੇ 'ਚ ਵੀ ਉਹਨਾਂ ਨੇ ਘੇਰਿਆ
ਬਿਲਕੁਲ ਬਿਲਕੁਲ ਕਿ ਪੰਜਾਬ ਸਰਕਾਰ ਤੇ ਦਬਾਅ ਬਣਵਾਇਆ ਜਾਵੇ, ਜਿਸ ਤਰ੍ਹਾਂ ਦੀ ਨੌਜਵਾਨੀ ਚ ਚਿਣ ਗਿਆ, ਜਿਸ ਤਰ੍ਹਾਂ ਹੋਰ ਲੋਕ ਵੀ ਜਿਹੜੇ ਆ ਉਹ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰ ਰਹੇ ਆ ਕਿ ਬਈ ਜੇ ਮੰਨ ਲਓ ਇਸ ਤਰ੍ਹਾਂ ਦੀ ਲਹਿਰ ਜਿਹੜੀ ਆ ਉਹ ਜ਼ਿਆਦਾ ਜ਼ੋਰ ਫੜਦੀ ਆ, ਜਿਸ ਤਰ੍ਹਾਂ ਦੀ ਆਪਾਂ ਦੇਖੀ ਆ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਦੀ, ਤਾਂ ਸੁਖਪਾਲ ਸਿੰਘ ਖਹਿਰਾ ਵਰਗਿਆਂ ਹੋਰਾਂ ਵਾਸਤੇ ਕੋਈ ਦਲ ਬਦਲੀ ਨਵੀਂ ਗੱਲ ਨਹੀਂ ਹੈ।
ਜੀ।
ਇਹਨਾਂ ਵਾਸਤੇ ਕੋਈ ਦਲ ਬਦਲੀ ਨਵੀਂ ਨਹੀਂ ਹੈ। ਇਹ ਵਿਚਾਰਕ ਤੌਰ ਤੇ ਪਹਿਲਾਂ ਹੀ ਆਪਣੇ ਆਪ ਨੂੰ ਦਿਖਾ ਚੁੱਕੇ ਆ। ਇਹਨਾਂ ਨੇ ਤੇ ਜਾ ਕੇ ਉੱਥੇ ਸਰੋਪਾ ਹੀ ਪਾਉਣਾ ਨਾ। ਇਹ ਵੀ ਚੀਜ਼ਾਂ ਜਿਹੜੀਆਂ ਉਹ ਵੇਖਣ ਵਾਲੀਆਂ ਕਿ ਇੱਕ ਤੀਰ ਨਾਲ ਦੋ, ਇੱਕ ਇੱਕ ਰਾਹ ਆ ਕਿ ਰਾਹ ਵੀ ਬਣਦਾ ਤੇ ਦੂਸਰਾ ਇਹ ਆ ਕਿ ਦੂਜੇ ਲਈ ਫਾਹ ਵੀ ਬਣਦਾ।
ਜੀ। ਦੋਨੋਂ ਚੀਜ਼ਾਂ 'ਚ ਦੇਖਦੇ ਕੀ ਬਣਦਾ ਜੀ। ਸੰਦੀਪ ਜੀ ਆ, ਇਹ ਕਹਿੰਦੇ ਪਏ ਜੀ ਜੇਕਰ ਅੰਮ੍ਰਿਤਪਾਲ ਸਿੰਘ ਦੇ ਉੱਤੋਂ ਐਨ ਐਸ ਏ ਹਟ ਜਾਂਦੀ ਆ, ਫਿਰ ਇਹਦਾ ਮਤਲਬ ਕਿ ਸਾਥੀਆਂ ਦੇ ਉੱਤੋਂ ਵੀ ਐਨ ਐਸ ਏ ਹਟੇਗੀ ਜੀ, ਕਹਿੰਦੇ ਕਿ ਬਾਈ ਫਿਰ ਤਾਂ ਹਾਂ
ਜੀ ਬਿਲਕੁਲ ਹੋ ਸਕਦਾ ਫਿਰ ਤੇ ਦੂਜਿਆਂ ਤੇ ਵੀ ਹਟ ਜਾਵੇ, ਕਿਉਂਕਿ ਮੇਨ ਤੇ ਜਿਵੇਂ ਦੇਖੋ ਕੇਸ ਦੇ ਵਿੱਚ ਨਾ ਇਹ ਹੁੰਦਾ, ਮੈਂ ਥੋੜਾ ਜਿਹਾ ਮਾਨ ਸਾਹਿਬ ਹਿਮਾਕਤ ਕਰਾਂਗਾ ਕਿ ਜਿਵੇਂ ਸੱਤ ਜਾਣੇ ਆਪਾਂ, ਸੱਤ ਚ ਕਈ ਵਾਰ ਦੋ ਜਾਂ ਤਿੰਨ ਮੇਨ ਮੁਜਰਮ ਹੁੰਦੇ ਆ, ਬਾਕੀ ਸਹਾਇਕ, ਹਾਂਜੀ ਮੁੱਖ ਦੋਸ਼ੀ, ਬਾਕੀ ਸਹਾਇਕ ਦੋਸ਼ੀ ਹੁੰਦੇ ਆ।
ਜੀ ਜੀ ਮੁੱਖ ਦੋਸ਼ੀ ਜੀ
ਤੇ ਜੇ ਬਿਲਕੁਲ ਇਸ ਮਾਮਲੇ 'ਚ ਮੁੱਖ ਦੋਸ਼ੀ ਤੋਂ ਇਲਜ਼ਾਮ ਹਟਦੇ ਆ ਤਾਂ ਦੂਸਰੇ ਜਿਹੜੇ ਸਹਿ ਦੋਸ਼ੀ ਆ ਕਥਿਤ, ਤਾਂ ਉਹਨਾਂ ਤੇ ਵੀ ਇਹੀ ਚੀਜ਼ ਲਾਗੂ ਹੋਏਗੀ। ਇੱਕ ਤੇ ਵੈਸੇ ਵੀ ਜੇ ਹਟ ਜਾਵੇ ਕੋਈ ਚੀਜ਼, ਰਾਹਤ ਮਿਲ ਜਾਵੇ, ਤੇ ਦੂਸਰੇ ਫਿਰ ਗਰਾਊਂਡ ਬਣਾ ਕੇ ਉਹਦੇ 'ਚ ਅਦਾਲਤ ਤੋਂ ਰਾਹਤ ਲੈ ਲੈਂਦੇ ਹੁੰਦੇ ਆ।
ਜੀ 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 ਟਰੱਕਰ ਇੱਕ ਨਾਮ ਤੋਂ ਆਈਡੀ, ਕਹਿੰਦੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ ਜੀ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵੀ ਬਿਨਾਂ ਸ਼ਰਤ ਨਹੀਂ ਹੋਣੀ ਜੀ। ਤੇ ਨਾਲ ਹੀ ਇੱਕ ਵੀਰ ਦਾ ਉੱਪਰਲੇ ਪਾਸੇ ਕਮੈਂਟ ਸੀਗਾ ਜੀ, ਕਹਿੰਦੇ ਕਿ ਸੈਂਟਰ ਨੂੰ, ਅਮਿਤ ਜੀ ਆ, ਕਹਿੰਦੇ ਕਿ ਸੈਂਟਰ ਨੂੰ ਹੁਣ ਸਰਕਾਰ ਬਣਾਉਣ ਦੇ ਲਈ ਐਮਪੀ ਦੀ ਲੋੜ ਆ ਜੀ, ਸੋ ਸਰਕਾਰ ਵੀ ਹੈਲਪ ਕਰ ਸਕਦੀ ਹੈ ਜੀ, ਕਹਿੰਦੇ ਕਿ ਬਾਈ ਹੋ ਸਕਦਾ
ਨਹੀਂ ਦੇਖੋ ਇਸ ਵੇਲੇ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈ। ਜਿਹੜੇ ਦੋ ਫਿਰਦੇ ਆ ਪਲਟੂ ਮਾਰ, ਇਹ ਜਿਹੜੇ ਬਗਲੇ ਆ ਦੋ, ਹਾਂਜੀ ਹਾਂਜੀ, ਨਿਤਿਸ਼ ਨਿਤਿਸ਼ ਤੇ ਦੂਸਰਾ ਟੀਡੀਪੀ ਵਾਲਾ, ਇਹਨਾਂ ਨੇ ਕੋਈ ਕਮੀ ਨਹੀਂ ਆਉਣ ਦੇਣੀ।
ਜੀ, ਉਤਲਿਆਂ ਦੀ ਗੱਲ ਕਰਦੇ ਆ, ਪੰਜਾਬ ਦੀ ਨਹੀਂ ਗੱਲ ਕਰ ਰਹੇ। ਹਾਂਜੀ ਜੀ ਜੀ ਜੀ।
ਫਰਜ਼ ਕਰੋ ਇਹਨਾਂ ਦੋਨਾਂ ਚੋਂ ਹੁਣ ਜਿਵੇਂ ਆਪਾਂ ਥੋੜਾ ਜਿਹਾ ਸਮੀਕਰਨ ਜੋੜ ਲਈਏ, ਇੱਧਰ ਦੋ ਸੌ ਬਾਨਵੇਂ ਆ ਐਨਡੀਏ ਕੋਲ ਤੇ ਸੋਲਾਂ ਹੈਗੇ ਆ ਉਹਦੇ ਕੋਲ ਟੀਡੀਪੀ ਵਾਲੇ ਕੋਲ, ਦੂਜੇ ਕੋਲ ਬਾਰਾਂ, ਟੋਟਲ ਅਠਾਰਾਂ।
ਤੇ ਦੂਜੇ ਕੋਲੇ ਬਾਰਾਂ ਮੇਰੇ ਖਿਆਲ,
ਜੇ ਦੋਨੇ ਹੀ ਉਡਾਰੀ ਇਕੱਠੀ ਮਾਰਦੇ ਆ ਅਠਾਈ ਟੋਟਲ, then ਇਹ ਜਿਹੜੀ ਸਰਕਾਰ ਆ ਇਹ ਆ ਜਾਏਗੀ ਦੋ ਸੌ ਚੌਂਹਠ ਤੇ।
ਅਠਾਈ, ਹਾਂਜੀ ਅਠਾਈ ਟੋਟਲ ਹੋ ਗਏ। ਹਾਂਜੀ ਜੀ।
ਉਸ ਸੂਰਤ ਦੇ ਵਿੱਚ ਇਹਨਾਂ ਦੇ ਕੋਲ ਆਜ਼ਾਦ ਜਿਹੜੇ ਆ ਉਹ ਐਮਪੀ ਉਹ ਕਹਿ ਲਓ ਕਿ ਇੱਕ ਤਾਰਨਹਾਰ ਬਣ ਸਕਦੇ ਆ। ਪਰ ਕੁੱਲ ਮਿਲਾ ਕੇ ਛੋਟੇ ਜਿਹੇ ਦਲ ਤੇ ਜਿਹੜੇ ਹੋਰ ਹੈ ਇਸ ਤਰ੍ਹਾਂ ਦੇ ਆਜ਼ਾਦ, ਉਹ ਅਠਾਰਾਂ ਨੇ।
ਓਵਰਆਲ ਅਠਾਰਾਂ ਨੇ ਤੇ ਭਾਜਪਾ ਤੁਹਾਨੂੰ ਪਤਾ ਹੀ ਆ ਪਹਿਲਾਂ ਹੀ ਗੋਟੀ ਫਿੱਟ ਕਰ ਲੈਂਦੀ ਹੁੰਦੀ ਹੈ, ਉਹਦੇ 'ਚ ਕਿਹੜਾ ਆਉਂਦਾ ਕਿਹੜਾ ਜਾਂਦਾ ਉਹ ਹਾਲੇ ਕਹਿ ਲਓ ਕਿ ਬਹੁਤ ਅਗੇਤੀ ਗੱਲ ਹੈ। ਸੋ ਸਮੀਕਰਨ ਕੁਝ ਇਸ ਤਰ੍ਹਾਂ ਦੇ ਆ।
ਮੈਨੂੰ ਲੱਗਦਾ ਉਹ ਚੀਜ਼ਾਂ ਤਾਂ ਮੋਦੀ ਸਾਹਿਬ ਨੇ ਅਸਤੀਫਾ ਦੇਣ ਤੋਂ ਪਹਿਲਾਂ ਹੀ ਸੈਟਿੰਗ ਕਰ ਲਈ ਹੋਊਗੀ, ਮੈਨੂੰ ਲੱਗਦਾ ਅਸਤੀਫਾ ਬਾਅਦ 'ਚ ਹੀ ਦਿੱਤਾ ਹੋਣਾ।
ਹਾਂਜੀ ਹਾਂਜੀ, ਇਸ ਮਾਮਲੇ ਦੇ ਵਿੱਚ ਤੇ ਉਹ ਮਾਸਟਰ ਨੇ, ਤੁਹਾਨੂੰ ਪਤਾ ਹੀ ਆ।
ਜੀ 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 ਬਿਲਕੁਲ ਬਿਲਕੁਲ ਜੀ। ਤਾਂ ਇਹਦੇ ਨਾਲ ਹੀ ਇੱਧਰਲੇ ਉਹ ਰਣਜੀਤ ਜੀ ਆ, ਇਹ ਕਹਿੰਦੇ ਸੀ ਕਿ ਬਈ ਇਹਨਾਂ ਦਾ ਕਮੈਂਟ ਮੈਂ ਦੇਖ ਲੈਣਾ ਜੀ, ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਦੋਨੇ ਇਕੱਠੇ ਰਲ ਕੇ ਚੱਲਣ ਜੀ, ਕਹਿੰਦੇ ਕਿ ਬਾਈ ਕਿਉਂਕਿ ਇਹ ਕਹਿੰਦੇ ਕਿ ਬਈ ਇਹਨਾਂ ਨੇ ਪ੍ਰਚਾਰ ਦੇ ਲਈ ਆਏ ਸੀਗੇ, ਅੰਮ੍ਰਿਤਪਾਲ ਸਿੰਘ ਦੇ ਮਾਤਾ ਨੇ ਪ੍ਰਚਾਰ ਕੇ ਮਾਤਾ ਪਿਤਾ ਨੇ ਪ੍ਰਚਾਰ ਕੀਤਾ ਸੀ ਫਰੀਦਕੋਟ ਲਈ। ਨਾਲ ਇੱਕ ਵੀਰ ਦਾ ਉੱਪਰ ਕਮੈਂਟ ਸੀ ਕਿ ਬਈ ਹੁਣ ਇਹ ਸਪੋਰਟ ਕਿਹਨੂੰ ਕਰਨਗੇ ਬਈ, ਇਹ ਤਾਂ ਹੁਣ ਪਤਾ ਨਹੀਂ ਇਹਨਾਂ ਉੱਤੇ ਡਿਪੈਂਡ ਕਰਦਾ
ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ ਸਰ, ਇਹ ਜ਼ਰੂਰੀ ਨਹੀਂ ਹੁੰਦਾ ਮਾਨ ਸਾਹਿਬ ਕਿ ਕੋਈ ਆਜ਼ਾਦ ਜਿੱਤਿਆ ਵਿਅਕਤੀ ਕਿਸੇ ਅਲਾਇੰਸ ਨੂੰ ਸਪੋਰਟ ਕਰੇਗਾ ਹੀ ਕਰੇਗਾ, ਐਸਾ ਨਹੀਂ ਹੈ।
ਜੀ।
ਚੁੱਪਚਾਪ ਬੈਠੇ ਹੋ ਆਪਣਾ ਮਸਤ ਹੋ ਕੇ। ਤੇ ਦੂਜੀ ਗੱਲ ਇਹ ਆ ਕਿ ਕਈ ਵਾਰ ਜੇ ਜ਼ਰੂਰਤ ਪੈਂਦੀ ਹੈ ਤਾਂ ਕੁਝ ਆਪਸ਼ਨ ਹੋਰ ਵੀ ਹੁੰਦੇ ਆ। ਫਰਜ਼ ਕਰੋ ਕਿ ਕੁਝ ਵੱਡਾ ਮਿਲ ਰਿਹਾ, ਇਹ ਕਹਿਣ ਕਿ ਪੰਜਾਬ ਨੂੰ ਅਸੀਂ ਵੱਡਾ ਦਿੰਨੇ ਆ, ਤੁਹਾਡੇ ਜ਼ਰੀਏ ਦਿੰਨੇ, ਦੋਨਾਂ ਦੇ ਜ਼ਰੀਏ ਤੁਹਾਡੀ ਜ਼ਰੂਰਤ ਹੈ, ਤੇ ਇਹ ਕਹਿਣਗੇ ਕਿ ਬਾਹਰ ਤੋਂ ਅਸੀਂ ਸਮਰਥਨ ਦੇ ਦਿੰਨੇ ਆ, ਅਸੀਂ ਤੁਹਾਡਾ ਕੋਈ ਹਿੱਸਾ ਤੇ ਬਣਦੇ ਨਹੀਂ ਹੈ, ਠੀਕ ਹੈ, ਸਪੋਰਟ ਕਰ ਦਿੰਨੇ, ਲਿਆਓ ਦਿਓ ਪੈਕੇਜ ਕੀ ਹੈ।
ਜੀ
ਤੇ ਮੈਂ ਅੱਗੇ ਕਿਹਾ ਕਿ ਜਿਸ ਦਿਨ ਕਿਤੇ ਅੰਮ੍ਰਿਤਪਾਲ ਸਿੰਘ ਜਾਏਗਾ, ਦੇਖੋ ਅੱਜ ਨੈਸ਼ਨਲ ਸੁਰਖੀ ਆ, ਇੰਟਰਨੈਸ਼ਨਲ ਸੁਰਖੀ ਆ ਅੰਮ੍ਰਿਤਪਾਲ ਸਿੰਘ ਦੀ ਜਿੱਤ।
ਜੀ, ਕਿਉਂਕਿ ਪੰਜਾਬ ਦੇ ਵਿੱਚੋਂ ਮਾਰਜਨ ਹੀ ਇਹਨਾਂ ਲਿਆ ਇਹਨਾਂ ਨੇ ਸਭ ਤੋਂ ਜ਼ਿਆਦਾ, ਉਹ ਵੀ ਖਬਰ ਬਣਦੀ ਹੈ ਨਾ ਜੀ।
ਜਿਸ ਦਿਨ ਵੀ ਬਿਲਕੁਲ ਜਿਸ ਦਿਨ ਵੀ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ 'ਚ ਜਾ ਕੇ ਬੋਲਣਗੇ, ਜਦੋਂ ਵੀ ਮੌਕਾ ਮਿਲੇਗਾ, ਦੁਨੀਆ ਭਰ ਦੀ ਨਿਗਾਹ ਰਹੇਗੀ। ਦੁਨੀਆ ਇਕੱਲੇ ਖਾਲਿਸਤਾਨੀਆਂ ਦੀ ਨਹੀਂ, ਆਪਣੀ ਵੀ, ਸਭ ਦੀ। ਮੇਰੇ ਖਿਆਲ ਦੇ ਨਾਲ ਚਲੋ ਬਾਕੀ ਗੱਲਾਂ ਜਿਹੜੀਆਂ ਵੀ ਆ, ਪੰਜਾਬ ਦੇ ਸੰਕਟ ਤੇ ਪੰਜਾਬ ਵਾਸਤੇ ਜੋ ਦਰਕਾਰ ਆ ਉਹ ਉੱਥੇ ਠੋਕ ਕੇ ਰੱਖਣੀ ਚਾਹੀਦੀ ਸਰਬਜੀਤ ਸਿੰਘ ਖਾਲਸਾ। ਤੇ ਫਿਰ ਅਸੀਂ ਵੇਖਾਂਗੇ ਜਿਹੜੇ ਦੂਜੇ ਗਿਆਰਾਂ, ਦੂਜੇ ਜਿਹੜੇ ਆ ਉਹ ਬੋਲਦੇ ਆ ਕਿ ਨਹੀਂ ਬੋਲਦੇ। ਚਲੋ ਦੂਜੀਆਂ ਗੱਲਾਂ ਤੇ ਮਤਭੇਦ ਹੋ ਸਕਦੇ ਆ, ਆਪੋ ਆਪਣੀ ਆਈਡੀਓਲੋਜੀ ਹੋ ਸਕਦੀ ਆ। ਪੰਜਾਬ ਵਾਸਤੇ ਜਦੋਂ ਇਸ ਤਰ੍ਹਾਂ ਦੀ ਆਵਾਜ਼ ਦੇ ਵਿੱਚ ਇੱਕ ਪੈਕੇਜ ਦੀ ਗੱਲ ਰੱਖੀ ਜਾਏਗੀ ਕਿ ਸਾਨੂੰ ਜ਼ਰੂਰਤ ਹੈ, ਸਾਡਾ ਨੁਕਸਾਨ ਹੋਇਆ, ਅਸੀਂ ਬਾਰਡਰ ਏਰੀਏ ਤੇ ਬੈਠੇ ਬਹੁਤ ਕੁਝ ਝੱਲ ਰਹੇ ਹਾਂ, ਤਾਂ ਮੇਰੇ ਖਿਆਲ ਦੇ ਨਾਲ ਦੂਜਿਆਂ ਤੇ ਵੀ ਦਬਾਅ ਬਣੇਗਾ। ਇਹੋ ਜਿਹੀ ਤਵੱਕੋ ਰੱਖਦੇ ਹਾਂ ਕਿ ਬਾਕੀ ਗੱਲਾਂ ਦੇ ਨਾਲ ਨਾਲ ਪੰਜਾਬ ਦੀ ਗੱਲ ਜਿਹੜੀ ਹੈ ਉਹ ਹੁੰਦੀ ਰਵੇ। ਔਰ ਇਕੱਲੇ ਇਹ ਕਿਉਂ ਕਰਨ, ਜਿਹੜੇ ਦੂਜੇ ਗਿਆਰਾਂ ਉਥੇ ਘਲਾਏ ਨੇ ਉਹ ਚਿੜੀ ਛੱਕਾ ਖੇਡਣ ਵਾਸਤੇ ਘਲਾਏ ਨੇ, ਉਹਨਾਂ ਤੋਂ ਵੀ ਅਸੀਂ ਉਮੀਦ ਰੱਖਦੇ ਹਾਂ।
ਜੀ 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 ਗੱਲ ਸਹੀ ਹੈ ਤੁਹਾਡੀ, ਉਹਨਾਂ ਨੂੰ ਕਿਹੜਾ ਆਪਾਂ ਉੱਥੇ ਬਾਂਦਰ ਕਿੱਲਾ ਖੇਡਣ ਖੇਡਣ ਵਾਸਤੇ ਭੇਜਿਆ ਇੱਥੋਂ ਜੀ।
ਨਹੀਂ ਨਹੀਂ ਸਹੀ ਹੈ ਜੀ, ਸਹੀ ਹੈ।